ਵਾਹੇ ਗੁਰੂ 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 ਸਤ ਨਾਮ ਵਾਹੇ ਗੁਰੂ ਸਤ ਨਾਮ ਵਾਹਿਗੁਰੂ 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 ਆਹੇ ਗੁਰੂ ਵਾਹੇ ਗੁਰਵਾਹੇ ਗੁਰੂ ਗੁਰਦੁਆਰਾ ਸੰਕ ਸਰ ਸਾਹਿਬ ਐਂਡ ਬਲੇਰ ਖਾਨ ਤੋਂ ਇਹ ਜੋ ਸਮਾਗਮ ਹੈ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਤ ਪਾਠ ਬੋਧ ਸਮਾਗਮ ਹੈ ਜਿਸ ਵਿੱਚ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਵਿਗਿਆਨਾਂ ਤੱਕ ਇਹ ਜੋ ਪਾਠ ਬੋਧ ਦੀ ਸਖਲਾਈ ਗੁਰシャਬਦ ਦੇ ਨਾਲ ਜੋੜਨ ਦੇ ਲਈ ਇਹ ਬਹੁਤ ਵੱਡਾ ਉਦਮ ਕੀਤਾ ਜਾ ਰਿਹਾ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜੋ ਸਾਰਾ ਪ੍ਰੋਗਰਾਮ ਹੈ ਸੰਤ ਬਾਬਾ ਲੀਡਰ ਸਿੰਘ ਜੀ ਦੇ ਰਹਿਣਮਈ ਹੇਠ ਚੱਲ ਰਿਹਾ ਹੈ ਔਰ ਇਹ ਜੋ ਸਮਾਗਮ ਹੈ ਪਹਿਲੀ ਤਰੀਕ ਤੋਂ ਸ਼ੁਰੂ ਹੋਇਆ ਹੈ ਔਰ 20 ਤਰੀਕ ਤੱਕ ਇਸੇ ਤਰ੍ਹਾਂ ਹੀ ਚੱਲੇਗਾ 20 ਤਰੀਕ ਨੂੰ ਜਿਹੜੇ ਬੱਚੇ 1st 2nd 3rd ਹੋਣਗੇ ਉਹਨਾਂ ਨੂੰ ਸ਼ੂਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਮੈਡਲ ਦਿੱਤੇ ਜਾਣਗੇ ਔਰ ਲਿਟਰੇਚਰ ਦਿੱਤਾ ਜਾਊਗਾ ਧਾਰਮਿਕ ਲਿਟਰੇਚਰ ਉਸੇ ਦਿਨ ਤੋਂ ਹੀ ਗੁਰੂ ਕੇ ਸ਼ਬਦ ਦਾ ਇਸੇ ਤਰ੍ਹਾਂ ਹੀ ਪ੍ਰਚਾਰ ਚੱਲ ਰਿਹਾ ਹੈ ਬੱਚੇ ਜੀ 5 ਸਾਲ ਦੀ ਉਮਰ ਤੋਂ ਲੈ ਕੇ 45 50 ਸਾਲ ਦੀ ਉਮਰ ਤੱਕ ਦੇ ਸਾਡੇ ਕੋਲ 5 ਗਰੁੱਪ ਹਨ ਉਹਨਾਂ ਪੰਜਾਂ ਗਰੁੱਪਾਂ ਦੇ ਵਿੱਚੋਂ ਜੋ ਫਸਟ ਸੈਕੰਡ ਥਰਡ ਹੋਣਗੇ ਉਹਨਾਂ ਨੂੰ ਮੈਡਲਾਂ ਦੇ ਨਾਲ ਸਨਮਾਨਿਤ ਕੀਤਾ ਜਾਊਗਾ ਔਰ 150 ਬੱਚੇ ਨੂੰ ਹੀ ਬਿਲਕੁਲ ਉਹਦੇ ਇਨਾਮ ਦਿੱਤੇ ਜਾਣਗੇ ਕੋਈ ਵੀ ਬੱਚਾ ਇੰਨਾ ਵਿਰਵਾ ਨਹੀਂ ਜਾਏਗਾ ਭਾਵੇਂ ਉਹਦੇ ਨੰਬਰ ਘੱਟ ਵੀ ਆਏ ਹੋਣ ਉਹਨੂੰ ਸ਼ਾਬਾਸ਼ ਦੇ ਤੌਰ ਤੇ ਇਨਾਮ ਜ਼ਰੂਰ ਦਿੱਤਾ ਜਾਵੇਗਾ ਬੱਚਿਆਂ ਨੂੰ ਜੀ ਜਪਜੀ ਸਾਹਿਬ ਤੋਂ ਸ਼ੁਰੂ ਕਰਕੇ ਲਗਾਤਾਰਾਂ ਤੋਂ ਮਹਾਰਨੀ ਤੋਂ ਸ਼ੁਰੂ ਕਰਕੇ ਜਪਜੀ ਸਾਹਿਬ ਜਿਨੀਆਂ ਨਿਤਨੇਮ ਦੀਆਂ ਪੌੜੀਆਂ ਅਨੰਦ ਸਾਹਿਬ ਤੋਂ ਪਈ ਸਵੇਈਏ ਇਹ ਸਾਡੇ ਨਗਰ ਵੱਲੋਂ ਪਹਿਲੀ ਵਾਰੀ ਇਹ ਕੀਤਾ ਜਾ ਰਿਹਾ ਜੀ ਉਦਮ ਇਹ ਸਾਡਾ ਬੱਚਾ ਹੈ ਗੁਰਜੀਤ ਸਿੰਘ ਇਹ ਬਹੁਤ ਧਾਰਮਿਕ ਵਿਚਾਰਾਂ ਵਾਲਾ ਨੌਜਵਾਨ ਹੈ ਇੰਨੇ ਉਦਮ ਕੀਤਾ ਸੀ ਔਰ ਸਾਰੀ ਹੀ ਸੰਗਤ ਇਹਦੇ ਨਾਲ ਤਰੀ ਹੋਈ ਹੈ ਔਰ ਸਾਰੀ ਸੰਗਤ ਦਾ ਬਹੁਤ ਜ਼ਿਆਦਾ ਸਹਿਯੋਗ ਹੈ 20 ਦਿਨ ਤੋਂ ਹੀ ਲੰਗਰ ਪ੍ਰਸ਼ਾਦਾ ਇਸੇ ਤਰ੍ਹਾਂ ਹੀ ਸ਼ਬੀਲਾਂ ਠੰਡੇ ਮਿੱਠੇ ਜਲਦੀਆਂ ਚੱਲ ਰਹੀਆਂ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੰਗੀਤਰ ਸੱਚੇ ਪਾਤਸ਼ਾਹ ਜੀ ਦੇ ਜੋ 52 ਬਚਨ ਹੈ ਉਹਨਾਂ ਦੇ ਵਿੱਚ ਸਤਿਗੁਰਾਂ ਨੇ ਇੱਕ ਥਾਂ ਬਚਨ ਕੀਤਾ 52 ਬਚਨਾਂ ਦੇ ਵਿੱਚ ਕਿ ਜਿਹੜੇ ਕੁਰਬਾਨੀ ਦੇ ਅਰਥ ਹੈ ਗੁਰੂ ਘਰ ਦੇ ਵਿਦਵਾਨ ਸਿੱਖਾਂ ਪਾਸੋਂ ਖੜਨੇ ਇਤਿਹਾਸ ਦੇ ਵਿੱਚ ਵੀ ਬੋਲ ਆਉਂਦੇ ਹਨ ਗੁਰਮੁਖੀ ਅੱਖਰ ਜੋ ਹੈ ਭਾਈ ਸਿੰਘ ਸਿੰਘ ਤੇ ਸਿੱਖ ਹੈ ਜਾਂ ਤਾਂ ਸਿੰਘ ਨੂੰ ਜਦੋਂ ਸੰਤਿਆ ਲੈਣੀ ਹੋਵੇ ਤੇ ਗੁਰੂ ਘਰ ਦੇ ਵਿਦਵਾਨ ਸਿੰਘਾਂ ਪਾਸੋਂ ਜਾ ਕੇ ਗੁਰਬਾਣੀ ਦੇ ਅੱਖਰਾਂ ਦਾ ਬੋਧ ਕਰਨਾ ਚਾਹੀਦਾ ਇਹ ਜਿਹੜੀ ਰੀਤ ਹੈ ਪਿਛਲੇ ਸਾਲ ਸਤਕਾਰਯੋਗ ਸੰਤਵਾਵਾ ਸਾਹਿਬ ਸਿੰਘ ਜੀ ਦਿਰਮਲੇ ਮਹਾਪੁਰਖ ਸਮਰਾਏ ਵਾਲੇ ਉਹਨਾਂ ਨੇ ਸੰਤ ਦਰਸ਼ਨ ਸਿੰਘ ਜੀ ਦੇ ਨਾਲ ਗੁਰਮਤਾ ਕੀਤਾ ਵੀ ਆਪਾਂ ਇਹ ਜਿਹੜੀ ਰੀਤ ਹੈ ਇਹਨੂੰ ਕਿਸੇ ਤਰੀਕੇ ਨਾਲ ਅੱਗੇ ਤੋਰੀਏ ਤੋਂ ਉਹਨਾਂ ਨੇ ਫਿਰ ਦਾਸਨੋਂ ਬੁਲਾ ਕੇ ਉੱਥੇ ਮੀਟਿੰਗ ਰੱਖ ਕੇ ਪਹਿਲਾ ਸਮਾਗਮ ਪਿਛਲੇ ਸਾਲ ਨਗਰ ਸਮਰਾਏ ਇਸੇ ਤਰੀਕੇ ਨਾਲ 20 ਦਿਨਾਂ ਦਾ ਕੀਤਾ ਗਿਆ ਸੀਗਾ ਤੋਂ ਇਥੋਂ ਸੰਗਤਾਂ ਨਾਲ ਜਾਂਦੀਆਂ ਰਹੀਆਂ ਜਿਹਦੇ ਵਿੱਚ ਭਾਈ ਗੁਰਜੀਤ ਸਿੰਘ ਹੁਣੀ ਨਾਲ ਭਾਈ ਪਰਮਜੀਤ ਸਿੰਘ ਹੁਣੀ ਨਾਲ ਜਾਂਦੇ ਰਹੇ ਇਸ ਵਾਰੀ ਹੋਰ ਦੋ ਤਿੰਨ ਨਗਰਾਂ ਤੋਂ ਬਸੇਸਰਪੁਰ ਜਾਂ ਹੋਰ ਇੱਕ ਦੋ ਨਗਰੋਂ ਨਾਲ ਤੋਂ ਵੀ ਫੋਨ ਆਏ ਸੀ ਵੀ ਅਸੀਂ ਇਹ ਚਾਹੁੰਦੇ ਆ ਪਰ ਇਹ ਗੁਰਮੁਖਾਂ ਨੇ ਉਤਮ ਬਹੁਤ ਜ਼ਿਆਦਾ ਕੀਤਾ ਵੀ ਨਹੀਂ ਆਪਾਂ ਇਸ ਪਿੱਲੋ ਇੱਥੇ ਸਮਾਗਮ ਇਸ ਵਾਰੀ ਰੱਖੀਏ ਤਾਂ ਸਾਰੇ ਇਸ ਨਗਰ ਦੇ ਜਿੰਨੇ ਵੀ ਪਤਵੰਤੇ ਸੱਜਣਾਂ ਪੰਚਾਇਤੀ ਮੈਂਬਰ ਹੈ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ ਸਾਰਿਆਂ ਰਲ ਮਿਲ ਕੇ ਗੁਰਮਤਾ ਕਰਕੇ ਇੱਥੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਮਾਗਮ ਇੱਕ ਤਰੀਕ ਤੋਂ ਆਰੰਭ ਕੀਤਾ ਇਹਦੇ ਵਿੱਚ ਸਾਡੇ ਕੋਲ ਤਕਰੀਬਨ 137 ਬੱਚੇ ਜਿਨ੍ਹਾਂ ਨੇ 1 ਤਰੀਕ ਤੋਂ ਲੈ ਕੇ ਹੁਣ ਤੱਕ ਪ੍ਰੋਪਰ ਕਲਾਸ ਦੇ ਵਿੱਚ ਹਿੱਸਾ ਲਿਆ। ਉਹਦੇ ਨਾਲ ਹੋਰ ਉਹਨਾਂ ਦੇ ਪੇਰੈਂਟਸ ਜਿਹੜੇ ਆਉਂਦੇ ਸੀ ਬੈਠ ਕੇ ਨਾਲ ਸੁਣਦੇ ਸੀ ਉਹਨਾਂ ਨੇ ਵੀ ਇੱਥੇ ਇਸਾਲਿਆ ਦੇ ਨਾਲ ਦੀ ਨਾਲ ਲਖਾਰੀ ਸਿੰਘ ਤੋਂ ਆਏ ਹੋਏ ਨੇ। ਇੱਕ ਲਖਾਰੀ ਸਵਰਨਪ੍ਰੀਤ ਸਿੰਘ ਜੀ, ਇੱਕ ਜਸ਼ਨਪ੍ਰੀਤ ਸਿੰਘ ਜੀ ਉਹ ਆਪਣੇ ਕੋਲ ਹਾਜ਼ਰ ਨੇ ਤੇ ਲਿਖਣ ਦੀ ਵਿੱਦਿਆ ਬਾਰੇ ਉਹ ਆਪ ਜੀ ਦੇ ਨਾਲ ਸਾਂਝ ਪਾਉਣ ਦੇ ਨਾਲ ਦੀ ਨਾਲ ਸਾਡੇ ਕੋਲ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਭਾਈ ਹਰਵਿੰਦਰ ਸਿੰਘ ਵੀ ਉਚੇਚੇ ਤੌਰ ਤੇ ਹਾਜ਼ਰੀ ਭਰ ਦੇ ਰਹੇ ਉਹ ਵੀ ਇਹਦੇ ਬਾਰੇ ਆਪ ਜੀ ਨੂੰ ਜਾਣਕਾਰੀ ਦੇਣਗੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ